ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਰੀਤ ਕੌਰ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਆਪਣੀ activity show and tell ਦੇ ਵਿੱਚ ਵਰਣਮਾਲਾ ਲੈ ਕੇ ਆਈ ਹਾਂ। ਮੈਂ ਅੱਜ ਤੁਹਾਡੇ ਸਾਰਿਆਂ ਨੂੰ ਦੱਸਣ ਜਾ ਰਹੀ ਹਾਂ ਕਿ ਸਾਡੇ ਜਿਹੜੀ ਵਰਣਮਾਲਾ ਹੈ, ਉਸ ਦੇ ਵਿੱਚ ਇਕਤਾਲੀ ਅੱਖਰ ਹੁੰਦੇ ਹਨ, ਜਿਨ੍ਹਾਂ ਦੇ ਵਿੱਚ ਪਹਿਲੇ ਤਿੰਨ ਸਵਰ ਹੁੰਦੇ ਹਨ, ਊੜਾ, ਆੜਾ, ਈੜੀ ਅਤੇ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਵਿਅੰਜਨ ਹੁੰਦੇ ਹਨ। ਇਹਨਾਂ ਨੂੰ ਅੱਠ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਜਿਸ ਦੇ ਵਿੱਚ ਪਹਿਲਾ ਮੂਲ ਵਰਗ ਜਿਹੜਾ ਊੜੇ ਤੋਂ ਹੁੰਦਾ ਹੈ, ਕ ਕੱਕਾ ਕਵਰਗ, ਚੱਚਾ ਚਵਰਗ, ਟੈਂਕਾ ਟਵਰਗ, ਤੱਤੇ ਧੁੱਤ ਵਰਗ, ਪੱਪੇ ਧੁੱਪ ਵਰਗ। ਯਈਏ ਨੂੰ ਅੰਤਿਮ ਵਰਗ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਸ ਨੂੰ ਪਹਿਲਾਂ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਸਿਰਫ ਪੈਂਤੀ ਅੱਖਰ ਹੁੰਦੇ ਸਨ। ਉਸ ਤੋਂ ਬਾਅਦ ਸ਼ਸ਼ੇ ਵਾਲੀ ਲਾਈਨ ਸ਼ਸ਼ੇ ਵਾਲੀ ਲਾਈਨ ਨੂੰ ਨਿਊਨ ਵਰਗ ਕਿਹਾ ਜਾਂਦਾ ਕਿਉਂਕਿ ਇਹ ਨਵੀਂ ਅੱਖਰ ਜੁੜੇ ਸਨ। ਪੰਜਾਬੀ ਵਰਣਮਾਲਾ ਦੇ ਵਿੱਚ ਪੰਜ ਅਨੁਨਾਸਿਕੀ ਧੁਨੀਆਂ ਹਨ, ਜਿਹੜੇ ਨਊਆ, ਨਈਆ, ਨਾਣਾ, ਨੰਨਾ, ਮੰਮਾ, ਜੋ ਕਿ ਨੱਕ ਦੇ ਵਿੱਚ ਜਿਨ੍ਹਾਂ ਦੀ ਆਵਾਜ਼ ਆਉਂਦੀ। ਉਸ ਤੋਂ ਬਾਅਦ ਪੰਜ ਅੱਖਰ ਉਹ ਹਨ ਜਿਹੜੇ ਕਿਸੇ ਵੀ ਸ਼ਬਦ ਦੀ ਸਟਾ ਸ਼ੁਰੂਆਤ 'ਚ ਨਹੀਂ ਆਉਂਦੇ ਹਨ: ਨਊਆ, ਨਈਆ, ਨਾਣਾ, ੜਾੜਾ, ਲੱਲੇ ਪੈਰ ਬਿੰਦੀ। ਧੰਨਵਾਦ।